ਵੇਖੋ ਜੀ ਫਰੀਦਕੋਟ ਲਈ ਸੁਭਾਗਾ ਸਮਾਂ ਆ ਕਿ ਕਿਸੇ ਕਿਸੇ ਜ਼ਿਲ੍ਹੇ ਨੂੰ ਮੌਕਾ ਮਿਲਦਾ ਕਿ ਪੰਜਾਬ ਦਾ ਹੋਣਹਾਰ ਸੀਐਮ ਜਿਹਨੂੰ ਲੋਕ ਪਸੰਦ ਕਰਦੇ ਹੋਣ ਤੇ ਉਹ ਤੁਹਾਡੇ ਜ਼ਿਲ੍ਹੇ ਦੇ ਵਿੱਚ ਆ ਕੇ 15 ਅਗਸਤ ਤੇ ਆਜ਼ਾਦੀ ਦਿਵਸ ਤੇ ਤੁਹਾਡੇ ਨਾਲ ਸਾਂਝੇ ਆਪਦਾ ਪਲ ਸਾਂਝੇ ਕਰਨ ਸੋ ਬੜਾ ਪਾਗੇ ਆ ਅਸੀਂ ਕਿ ਸਾਨੂੰ ਉਹਨਾਂ ਦਾ ਸਮਾਂ ਮਿਲ ਰਿਹਾ ਪਿਛਲੀ ਵਾਰ ਕੁਝ ਕਾਰਨਾ ਕਰਕੇ ਐਂਗੇਜਲ ਹੋ ਗਿਆ ਸੀਗਾ ਸੋ ਐਤਕੀ ਲੋਕਾਂ ਲਈ ਬਹੁਤ ਆਸ਼ਾ ਕਰਦੇ ਚੰਗਾ ਕਰਕੇ ਜਾਣਗੇ ਵਧੀਆ ਕਰਕੇ ਜਾਣਗੇ ਲੋਕਾਂ ਨੂੰ ਖੁਸ਼ੀ ਦੇ ਕੇ ਜਾਣਗੇ ਹੱfte 3 ਦਿਨ ਬਾਕੀ ਰਹਿ ਗਿਆ 15 ਗੱਦੇ ਵਿੱਚ ਕਿਉਂਕਿ ਅੱਜ 6 ਗੱਦੇ ਹੋਈ ਹੈ ਤਿਆਰੀਆਂ ਕਿਸ ਤਰ੍ਹਾਂ ਕੀਤੀਆਂ ਪੂਰੀਆਂ ਜੋਰਾਂ ਛੋਰਾਾਂ ਤੇ ਚੱਲ ਰਹੀਆਂ ਜੀ ਆ ਤੁਹਾਡੇ ਸਾਹਮਣੇ ਮਿਸਤੀ ਲੱਗੇ ਹੋਏ ਨੇ ਜੋ ਜੋ ਕੋਈ ਨਿੱਕੀ ਮੋਟੀ ਵੇਖੋ ਸਾਰਾ ਚੀਜ਼ਾਂ ਦਾ ਬਣਿਆ ਹੀ ਹੁੰਦੀਆਂ ਨਿੱਕੀਆਂ ਮੋਟੀਆਂ ਦਾ ਰੇਪੇਰਾਂ ਤਾਂ ਚੱਲਦੀਆਂ ਰਹਿੰਦੀਆਂ ਉਹ ਚੱਲੀ ਜਾਂਦੀਆਂ ਉਹ ਹੋ ਜਾਣੀਆਂ ਉਸ ਦਿਨ ਕੋਈ ਦਿੱਕਤ ਨਹੀਂ ਫਰੀਦਕੋਟ ਵਾਸੀਆਂ ਦੀ ਗੱਲ ਕਰੀਏ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਖੁਸ਼ੀ ਦਾ ਮਾਹੌਲ ਬਣਿਆ ਕਿਉਂਕਿ ਪੂਰਾ 3 ਦਿਨ ਬਾਕੀ ਰਹਿ ਗਿਆ ਸਰਕਾਰ ਦਾ ਹੋਕਰ ਤਾਂ ਪੂਰਾ ਜੀ ਸਾਨੂੰ ਟੈਨਸ਼ਨ ਹੋਈ ਪਈ ਬਿਠਾਵਾਂਗੇ ਕਿੱਥੇ ਪਾਸਾਂ ਦੇ ਫੋ ਹਰ ਇੱਕ ਬੰਦੇ ਨੂੰ ਖੁਸ਼ੀ ਹੁੰਦੀ ਆ ਇੱਕ ਸੀਐਮ ਵੀ ਹਰਮਨ ਪਿਆਰੇ ਨੇ ਸਾਡੇ ਲੋਕ ਉਹਨਾਂ ਨੂੰ ਵੈਸੀ ਪਸੰਦ ਕਰਦੇ ਨੇ ਉਹਨਾਂ ਦੀ ਨੀਅਤ ਉਹਨਾਂ ਦੀ ਪੰਜਾਬ ਪ੍ਰਤੀ ਸੋਚ ਨੂੰ ਵੀ ਲੋਕ ਸਲਾਮ ਕਰਦੇ ਨੇ ਲੋਕਾਂ ਲਈ ਸੁਚੇਤ ਰਹਿੰਦੇ ਨੇ ਹਮੇਸ਼ਾ ਪੰਜਾਬ ਸਰਕਾਰ ਵੱਲੋਂ ਜਾਂ ਆਪਾਂ ਸੋਲੋਂ ਪੂਰੀ ਗਿਰੀ ਸਿਕਿਉਰਿਟੀ ਰੱਖੀ ਗਈ ਹੈ ਕਿਉਂਕਿ ਪਿਛਲੇ ਸਮੇਂ ਵਿੱਚ ਕ੍ਰਾਂਤੀਆਂ ਸਰ ਪਹੁੰਚ ਕੇ ਸੀ ਉਹ ਕੁਝ ਸ਼ਰਾਰਤਾਂ ਕਰ ਜਾਂਦੇ ਆ ਜੀ ਵੇਖੋ ਲੋਕ ਸਾਰੇ ਪਿਆਰ ਕਰਦੇ ਸਾਰੇ ਇਕੱਠੇ ਆ ਉਹ ਕੁਝ ਕੋ ਹੁੰਦੀਆਂ ਹੀ ਆ ਬੁਰਾਈਆਂ ਵਿੱਚ ਜਿਹੜੀਆਂ ਚੀਜ਼ਾਂ ਨੂੰ ਸੰਭਾਲਣ ਲਈ ਉਹ ਲੱਗਿਆ ਪ੍ਰਸ਼ਾਸਨ ਲੱਗਿਆ ਹੋਇਆ ਸ਼ਕਤੀ ਨਾਲ ਪੇਸ਼ ਆਉਣਗੇ ਕੋਈ ਦਿੱਕਤ ਨਹੀਂ